ਰੌਲਾ ਤਾਂ ਪਹਿਲਾਂ ਸੀ,
ਹੁਣ ਤਾਂ ਮਸਲਾ ਬਣ ਗਿਆ ਏ।
ਸਾਡੇ ਹੱਕ ਏਥੇ ਰੱਖ।
Hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ, ਤੁਹਾਡੀ ਪਿਆਰ, ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਹਾਂ। ਤਾਂ ਦੋਸਤੋ, ਇੱਧਰ ਲੜਾਈ ਹੋ ਰਹੀ ਹੈ।
ਛੱਡ ਦੇ ਮੇਰੇ, ਮੈਂ ਤੈਨੂੰ ਦੱਸਤੀ ਗੱਲ।
ਸਾਹਣ ਭਿੜ ਗਏ।
ਛੱਡ ਦੇ ਨਹੀਂ, ਮੈਂ ਤੈਨੂੰ ਦੱਸਤਾ।
ਗਾਇਸ, ਇਹਦਾ ਅੱਜ ਪੇਪਰ ਸੀਗਾ।
ਸਕੂਲੋਂ ਆ ਕੇ ਮੇਰੇ ਨਾਲ ਲੜਾਈਆਂ ਸ਼ੁਰੂ ਕਰਤੀਆਂ ਨੇ।
ਗਾਇਸ, ਮੈਂ ਨਵਾਂ ਟੌਪ ਲੈ ਕੇ ਆਇਆ, ਦੇਖੋ ਗਾਇਸ।
ਝੂਠੀ, ਸਹੇਲੀ ਦੇ ਮੰਗ ਮੰਗ ਕੇ ਟੌਪ ਪਾਉਂਦੀ ਆ।
ਮੈਂ ਮੰਗ ਕੇ ਕੱਪੜੇ ਪਾਉਣ ਚ ਇਹਨਾਂ ਨੂੰ ਕੀ ਸਵਾਦ ਆਉਂਦਾ ਵਾ? ਹੋਰ ਦੀ ਮਾਰ ਦੇਖੀ।
ਤੇ ਤੂੰ ਕਿਹੜਾ ਤੂੰ ਨਹੀਂ ਕੁੱਟਿਆ?
ਮੈਂ ਤਾਂ ਕੁਛ ਕੀਤਾ ਹੀ ਨਹੀਂ ਸੀਗਾ। ਮੈਂ ਚਿੱਟਾ ਤਾਂ ਚ ਨਾ ਪਾਣੀ ਦੇ ਦੇ।
ਨਹੀਂ, ਹੋਰ ਕੀ ਕਰਨਾ ਸੀ ਜੇ ਮੇਰੇ ਗਲ ਕੁੱਟਣਾ ਸੀ? ਰੋਟੀ ਖਾਣੀ ਕਿ ਨਹੀਂ? ਇੱਧਰ ਦੇਖ, ਇੱਧਰ।
ਛੱਡ ਦੇ, ਕੱਲੇ ਜਵਾਕਾਂ ਤੋਂ ਘਰ ਉੱਪਰ ਨਾ।
ਇੱਧਰ ਦੇਖ, ਕੜਿੱਕੀ ਜਾਇਆ ਪਿੰਜਰੇ 'ਚ ਦੇਖ।
ਨਹੀਂ, ਤੇਰੀ ਤਾਂ ਲੱਤਾਂ, ਲਈ ਤੇ ਲੱਤਾਂ। ਦਾਅ ਲਾਈ ਦਾ ਹੁੰਦਾ, ਦਾਅ।
ਜਾ ਯਾਰ, ਜਾ ਕੇ, ਜਾ ਯਾਰ, ਬਣਾ ਲੈ ਰੋਟੀ। ਮੈਂ ਫਾਲਤੂ ਚ ਤੰਗ ਕੀਤਾ ਵਾ।
ਫਰੈਂਡ ਨੂੰ ਕੁੱਟਣਾ ਅੱਜ।
ਕੁੱਟ ਲਈ। ਤਾਂ ਦੋਸਤੋ, ਅੱਜ ਹੈਗਾ ਵਾ ਹੈਪੀ ਬਰਥਡੇ। ਹੈਪੀ ਬਰਥਡੇ ਅੰਮਾ।
ਗਾਇਸ, ਮੇਰਾ
ਹੈਪੀ ਵੂਮਨ ਡੇ, ਨਾਰੀ ਸ਼ਕਤੀ।
ਗਾਇਸ, ਮੇਰਾ ਬਰਥਡੇ।
ਯਾਰ ਰੀਤਾ, ਤੂੰ ਬੋਲਦਾ ਨਹੀਂ, ਨਾਰੀ ਸ਼ਕਤੀ।
ਮੈਨੂੰ ਪਤਾ ਹੀ ਨਹੀਂ।
ਰੀਤਾ, ਨਾਰੀ ਸ਼ਕਤੀ।
ਮੈਨੂੰ ਪਤਾ ਹੀ ਨਹੀਂ।
ਕਹਿ ਜਿੰਦਾਬਾਦ। ਅੱਜ ਮਰ ਜਾਣੀ ਏ, ਅੱਜ ਵੂਮਨ ਡੇ ਆ।
ਅੱਜ ਬੰਦਿਆਂ ਦਾ ਦਿਨ ਅੱਜ।
ਓਏ, ਵੂਮਨ ਬੰਦਾ ਹੁੰਦਾ?
ਵੂਮਨ, ਵੂਮਨ ਤਾਂ ਹਰ ਇੱਕ ਨੂੰ ਕਹਿੰਦੇ ਵੂਮਨ।
ਵੋ ਮੈਨ, ਇਧਰ ਆਓ।
ਓਏ, ਮੈਨ ਤੇ ਵੂਮਨ ਆ ਦੇਖ ਲਓ ਗਾਇਸ, ਆਹ ਪੜ੍ਹਾਈਆਂ ਹੁੰਦੀਆਂ, ਦੇਖ ਲਓ। ਇਸੇ ਕਰਕੇ ਮੈਂ ਸਕੂਲ ਨਹੀਂ ਪੜ੍ਹਾਉਣਾ ਚਾਹੁੰਦੀ ਇਹਨਾਂ ਨੂੰ। ਤੈਨੂੰ ਵੂਮਨ ਨਹੀਂ ਪਤਾ ਕੀ ਹੁੰਦੀ ਹੈ? ਕੀ ਹੁੰਦੀ ਹੈ?
ਕੁੜੀ ਮੁੰਡੇ, ਉਹ ਕੁੜੀ ਹੁੰਦੇ ਨੇ।
ਆਂਟੀਆਂ ਹੁੰਦੀਆਂ।
ਆਂਟੀਆਂ।
ਆਂਟੀਆਂ, ਲੇਡੀਜ਼। ਅੱਜ ਹੈਗਾ ਲੇਡੀਜ਼ ਡੇ। ਅੱਜ ਹੈਗਾ।
ਅੱਜ ਆ ਗਿਆ ਗਾਇਸ ਜਨਾਨੀਆਂ ਦਾ ਦਿਨ।
ਆਹੋ, ਅੱਜ ਹੈਗਾ ਜਨਾਨੀਆਂ ਦਾ ਦਿਨ।
ਜਨਾਨੀ ਡੇ, ਜਨਾਨੀ ਮਿਲਣੀ ਚਾਹੀਦੀ ਸਭ ਨੂੰ।
ਅੱਜ ਹੈਗਾ ਸਾਡੇ ਹੱਕ ਮੰਗਣ ਦਾ ਦਿਨ। ਸਾਡੇ ਹੱਕ ਏਥੇ ਰੱਖ। ਯਾਰ, ਤੂੰ ਆਪਦਾ ਕੋਈ ਹੱਕ ਰੱਖਣਾ ਚਾਹ।
ਮੈਂ ਤਾਂ ਮਸਾਂ ਸੈੱਟ ਕੀਤਾ।
ਦੇਖੋ ਗਾਇਸ, ਅੱਜ ਹੈਗਾ ਵਾ ਵੂਮਨ ਡੇ। ਤੁਸੀਂ ਬੀਬੀ ਜੀ ਆਪਣੇ ਕੋਈ ਹੱਕ ਮੰਗਣਾ ਚਾਹੁੰਦੇ ਹੋ, ਕੋਈ ਆਪਣਾ ਹੱਕ ਰੱਖਣਾ ਚਾਹੁੰਦੇ ਹੋ ਤਾਂ ਦੱਸ ਸਕਦੇ ਹੋ। ਦੱਸੋ ਜੀ, ਤੁਹਾਡਾ ਕੋਈ ਹੱਕ ਹੈਗਾ? ਦੱਸੋ।
ਨਹੀਂ।
ਕੋਈ ਹੱਕ ਨਹੀਂ? ਨਹੀਂ। ਕੋਈ ਹੱਕ ਨਹੀਂ ਰੱਖਣਾ ਚਾਹੁੰਦੇ ਤੁਸੀਂ? ਮੈਂ ਇੱਕ ਹੱਕ ਰੱਖਣਾ ਚਾਹੁੰਦੀ ਹਾਂ।
ਬੋਲੋ।
ਗਾਇਸ, ਜਿਵੇਂ ਕਿ ਅਸੀਂ ਗੋਲਗੱਪੇ ਖਾਣ ਜਾਂਦੇ ਆ ਤਾਂ ਸਾਨੂੰ ਪਾਪੜੀ ਦੇਣ ਤੋਂ ਨਾਂਹ ਨਾ ਕੀਤੀ ਜਾਵੇ।
ਠੀਕ ਹੈ।
ਗਾਇਸ, ਮੈਂ ਕੀ ਹੱਕ ਰੱਖਦਾ ਮਾਂ ਕਿ ਮੈਨੂੰ ਫ੍ਰੀ ਚ ਬੁਲਟ ਖਵਾ ਦੇ।
ਆਹੋ, ਇੱਕ ਜਿਹੜੀਆਂ ਬੀਬੀਆਂ ਬੱਸਾਂ ਤੇ ਜਾਂਦੀਆਂ, ਉਹਨਾਂ ਨੂੰ ਕਿਰਾਇਆ ਤਾਂ ਫ੍ਰੀ ਹੈਗਾ ਹੀ ਹੈਗਾ ਏ, ਤੇ ਨਾਲ ਨਾਲ ਉਹਨਾਂ ਨੂੰ ਸੇਬ ਕੇਲੇ ਤੇ ਆਟੋ ਦਾ ਕਿਰਾਇਆ ਵੀ ਫ੍ਰੀ ਹੋਣਾ ਚਾਹੀਦਾ ਏ। ਕੀ ਤੁਸੀਂ ਸਹਿਮਤ ਹੋ?
ਸਹਿਮਤ।
ਮੈਨੂੰ ਹੱਕ ਹੋਣਾ ਚਾਹੀਦਾ, ਮੈਂ ਇਹਨੂੰ ਵੱਧ ਤੋਂ ਵੱਧ ਕੁੱਟਾਂ।
ਵਾਧੂ ਜੀ, ਵਾਧੂ ਜੀ, ਯਾਰ ਨਾ ਕਰ।
ਮੈਂ ਕੁੱਟੂ ਤਾਂ ਕੁੱਟੂ ਅੱਜ।
ਗਾਇਸ, ਆਂਟੀ ਹੱਸ।
ਰਾਵਣ ਹੱਸਦੀ ਹੈ।
ਚੱਲ ਜਾ, ਜਾ, ਜਾ।
ਆ ਲੈ, ਕਰਤਾ ਕੰਮ। ਆ ਦੇਖ ਲੈ ਇੱਧਰ ਕੀ ਖੰਡਿਆ ਤਾ ਸਾਰਾ ਸਮਾਨ, ਦੇਖ ਲੈ।
ਟੋਕਰੀ ਵੀ ਭੰਨਤੀ, ਟੋਕਰੀ ਵੀ ਉਧਰ ਟੋਕਰੀ ਵੀ ਭੰਨਤੀ।
ਆ ਦੇਖ ਲੈ ਥੱਲੇ। ਗਾਇਸ, ਮੈਂ ਆ ਸਾਰਾ ਸਮਾਨ ਵੇਚਣਾ ਵਾ, ਆਪਾਂ ਨਵਾਂ ਪਾਉਣਾ ਵਾ। ਆ ਸਾਰਾ ਸਮਾਨ ਆਪਾਂ ਵੇਚਣਾ ਵਾ।
ਚਲੋ ਪਹਿਲਾਂ ਰੋਟੀ ਬਣਾਓ, ਫਿਰ ਵੇਚਦੇ।
ਨਹੀਂ, ਇਹ ਜੇ ਆਪਾਂ ਵੇਚਣਾ ਵੀ, ਵਿਕ ਤਾਂ ਜਾਊਗਾ ਨਾ?
ਹਾਂ, ਵਿਕ ਜੂਗਾ।
ਸੈਕਿੰਡ ਹੈਂਡ ਹੈਗਾ ਜੀ ਸਮਾਨ ਸਾਰਾ, ਇਹ ਵੇਚਣਾ ਅਸੀਂ।
ਅਸੀਂ ਇਹਦੇ ਬਦਲੇ
ਅਸੀਂ ਵੀ 31 ਮਾਰਚ ਤੋਂ ਬਾਅਦ ਰੂਲ ਚੇਂਜ ਕਰ ਦੇਣੇ ਆ, ਜਿਵੇਂ ਕਹਿੰਦੇ 15 ਸਾਲੀ ਗੱਡੀਆਂ ਨੂੰ ਤੇਲ ਨਹੀਂ ਪਾਊਗਾ। ਹਾਂ, ਉਹ ਦਿੱਲੀ ਚ ਆ, ਪਰ ਆਪਾਂ ਇੰਡੀਆ ਦੇ ਰੂਲ ਵੀ, ਪੰਜਾਬ ਦੇ ਵੀ ਚੇਂਜ ਕਰ ਦੇਣੇ, ਠੀਕ ਹੈ? ਆਪਾਂ ਆਹ ਸਾਰਾ ਸਮਾਨ ਕੱਢ ਕੇ ਵੇਚ ਦੇਣਾ। ਸੈਕਿੰਡ ਹੈਂਡ ਹੈ ਗਾਇਸ, ਵੰਡ ਦਾਂਗੇ ਆਪਾਂ। ਵੰਡਣਾ ਨਹੀਂ, ਵੇਚਣਾ।
ਗਾਇਜ਼, ਇਹਨਾਂ ਨੇ ਹੁਣ ਖਾਣੀ ਰੋਟੀ, ਮੈਂ ਤਾਂ ਖਾ ਲਈ ਹੈ ਤੇ ਮੈਂ ਪੱਗ ਬੰਨ੍ਹ ਲਈ ਬਾਈ ਯੂ। ਤਾਂ ਦੋਸਤੋ, ਹੁਣ ਆਪਾਂ ਰੋਟੀ ਖਾ ਕੇ ਤਿਆਰ ਸ਼ਿਆਰ ਹੋ ਕੇ ਜਦੋਂ ਮੰਮਾ ਹੁੰਦੇ ਆ, ਫਿਰ ਮਿਲਦੇ ਆਪਾਂ ਘਰੋਂ, ਠੀਕ ਆ ਜੀ?
ਹੈਂ?
ਮੁੱਕ ਗਿਆ ਸੀ, ਹੈ ਹੀ ਨਹੀਂ।
ਤੇ ਮੰਗਾਉਣਾ ਕਿਹਨੇ ਸੀਗਾ? ਜਾ ਮਨਿੰਦਰ, ਜਾ ਕੇ ਮੱਕੀ ਦਾ ਆਟਾ ਲੈ ਕੇ ਆ।
ਹੁਣ ਗੁੰਨਣਾ ਆਟਾ?
ਯਾਰ, ਮੇਰਾ ਮੂੰਹ ਦੁਖਦਾ, ਕੀ ਕਰਾਂ?
ਹੁਣ ਗੁੰਨਣਾ ਆਟਾ?
ਤੂੰ ਇੰਨਾ ਆਲਸੀ ਕਾਹਤੋਂ, ਦੱਸੀਂ ਪਹਿਲਾਂ ਮੈਨੂੰ।
ਓਦਾਂ ਹੀ ਗਰਮੀ ਆ ਗਈ ਆ, ਹੁਣ ਆਲਸੀ ਹੁਣ ਲੱਸੀ ਦੇ ਗਲਾਸ ਪੀ ਪੀ ਕੇ।
ਤੈਨੂੰ ਮੈਂ ਲੱਸੀ ਪਿਆਵਾਂ, ਤੈਨੂੰ ਲੱਸੀ ਆ, ਭੱਜ ਜਾ, ਜਾ ਕੇ ਲੈ ਕੇ।
ਮੰਮੀ ਕਹਿੰਦੇ ਰਹਿੰਦੇ ਆ।
ਜੋ ਮੇਰੀ ਬੱਚੀ।
ਚੱਲਾ ਜਾਣ ਤਾਂ ਦੇ। ਤਾਂ ਚਲੋ ਗਾਇਸ, ਚੱਲਦੇ ਆਟਾ ਲੈਣ।
ਮੈਂ ਸੋਚਿਆ ਸੀਗਾ ਵੈਸੇ ਮੈਂ ਕਦੇ ਵੀ ਮਨਿੰਦਰ ਨੂੰ ਪਿਆਰ ਨਹੀਂ ਕਰਨਾ।
ਤਾਂ ਗਾਇਸ, ਹੁਣ ਮੈਂ ਚੱਲਾ ਆਟਾ ਲੈਣ, ਆਟਾ ਲੈ ਕੇ ਤੁਹਾਨੂੰ ਫਿਰ ਮਿਲਦੇ ਆ। ਤਾਂ ਹੁਣ ਇਹਨੇ ਸਾਰੇ ਜਣੇ ਸੋ ਗਏ ਸੀ, ਮੰਮਾ ਵੀ ਹੁਣੇ ਉੱਠੇ ਨੇ ਤੇ ਮੈਂ ਇੱਥੇ ਉਰਦੂ ਸਿੱਖਦਾ ਪਿਆ। ਦੇਖੋ, ਮੇਰੀ ਉਰਦੂ ਦੀ ਕਲਾਸ ਲਾਈ ਹੈ ਸਾਡੇ ਖਾਨ ਅੰਕਲ ਜੀ ਨੇ। ਤਾਂ ਦੋਸਤੋ, ਹੁਣ ਆਪਾਂ ਡੇ 2 ਸਾਰੇ ਵੂਮਨ ਡੇ ਮਨਾ ਲਏ ਨੇ ਗਾਇਸ। ਉਹ ਆਪਾਂ ਟਿਊਸ਼ਨ ਤੇ ਮਨਾਈ ਸੀ ਰੀਲ ਤੇ, ਤਾਂ ਕਰਕੇ ਆਪਾਂ ਦਿਖਾ ਨਹੀਂ ਸਕੇ। ਹੁਣ ਗਾਇਸ, ਮੰਮੀ ਹੋਣੀ ਮੰਦਰ ਜਾ ਕੇ ਆਏ ਨੇ, ਅੰਦਰ ਨਹੀਂ ਆਏ, ਪਰ ਮੰਦਰ ਗਏ ਸੀ, ਅੰਦਰ ਨਹੀਂ ਆਏ। ਗਾਇਸ, ਮੈਨੂੰ ਲੱਗਦਾ ਭੋਲੇ ਕੇ ਘਰੇ ਬੈਠੇ ਆ, ਭੋਲੇ ਘਰੇ ਜਾ ਕੇ ਬਹਿ ਗਏ। ਜਿਹਦੇ ਗਾਇਸ, ਇੱਕ ਚੀਜ਼ ਦਿਖਾਣਾ ਤੁਹਾਨੂੰ ਮੈਂ, ਦੇਖਿਓ ਫਰੀ। ਉਹ ਭਰਾਵਾ, ਕੀ ਹੋ ਗਿਆ, ਕੀ ਹੋ ਗਿਆ?
उसके साथ पत्ती खेल लेते ना, पत्ती खेल लेता हूँ।
ਹਾਂ।
जीत लिया, मेरा पत्ती दे, ਮੇਰਾ ਪੱਤੀ ਦੇ। अब भी बोलिए, मैं जीत लिया तो।
ਤੁਸੀਂ ਇਕੱਲੇ ਖਾਈ ਜਾਂਦੇ ਹੋ ਦੀਦੀ?
ਨਹੀਂ, ਮੈਂ ਤਾਂ ਆਂਟੀ ਵਾਸਤੇ ਕਰਾਇਆ ਸੀ, ਆਂਟੀ ਨੇ ਕਹਿ ਕੇ ਕਰਵਾਇਆ ਸੀ।
ਅੱਛਾ, ਆਪਣੀ ਆ।
Hello guys,
ਆ ਇਹ ਕਿਹੜਾ ਵਾ ਮੁੰਡਾ? ਆਏ ਹੋਏ ਵੱਜਿਆ।
ਮੈਂ ਵੀ ਖਾਣਾ।
ਮੈਂ ਕੱਢਿਆ ਥੱਲਿਓਂ, ਤੇਰਾ ਮੁੰਡਾ ਉਹਨੇ ਦੱਬ ਲਿਆ ਸੀ, ਐਂ ਕਰਕੇ ਗਲ ਐ ਦੱਬ ਕੇ ਥੱਲੇ ਪਾਈ ਪਿਆ ਸੀ।
ਆਹੋ, ਤੁਹਾਡਾ ਮੁੰਡਾ ਨਹੀਂ ਤੇ ਢੇਰੀ ਕਰ ਲਿਆ ਸਾਰੇ, ਤਾਂ ਹੀ ਤਾਂ ਮੈਂ ਕਹਿੰਦੀ ਮੀਨਾ ਇੱਥੇ ਬੈਠੇ ਸੀ, ਕਿੱਥੇ ਆ?
ਢੇਰੀ ਕਰ ਲਿਆ। ਕਹਿੰਦੀ ਤੁਹਾਡਾ ਮੁੰਡਾ ਨੇ ਢੇਰੀ ਕਰ ਲਿਆ।
ਆਹੋ, ਤभी ਤਾਂ ਆਵਾਜ਼ ਲਗਾਈ ਆਪਕੋ।
ਹਾਂ, ਗੰਦ ਪਾਇਆ ਇਹਨੇ।
ਪਹਿਲਾਂ ਦੱਸ ਦੇ, ਮੈਂ ਵੀਡੀਓ ਬਣਾ ਲੈਂਦੀ ਜੇ ਨਾ ਹੁੰਦਾ ਆਪਣੇ।
ਆਹੋ,
ਕੈਮਰਾ।
ਆਹ ਕਿਆ ਨਹੀਂ, ਉੱਥੇ ਨਹੀਂ ਆਏ, ਪਰੇ ਰਹਿ ਗਏ।
ਪਰੇ ਉਹ ਤੇ ਤਾਂ ਪਏ ਸੀਗੇ, ਮੈਂ ਉਹ ਹੀ ਪਏ ਸੀ, ਆਰਾਮ ਦੇ ਨਾਲ ਜਾ ਕੇ ਮੈਂ ਚੱਕ ਲਏ। ਦੂਰ ਤੇ ਹੀ ਪਏ ਸੀਗੇ ਐ।
ਯਾਰ ਸੇ ਟੇਸਟ ਜਿਹਾ ਨਹੀਂ ਆ ਰਿਹਾ ਇਹਨਾਂ ਚੋਂ, ਘੈਂਟ ਜਿਹਾ।
ਇੱਕ ਨੇ ਐ ਕਰਿਆ ਸੀ, ਇੱਕ ਨੇ ਐ ਕਰਿਆ।
ਗਾਇਸ, ਗਲਤੀ ਨਾਲ ਜ਼ਿਆਦਾ ਆ ਗਈ ਸੌਸ ਬਾਹਰ।
ਇੱਧਰ ਕਰੀ।
ਹਾਂ।
ਮਿਲ ਚਲਿਆ।
ਨਹੀਂ ਨਹੀਂ ਨਹੀਂ, ਆਏ ਕੁੱਤਾ।
ਗਾਇਸ, ਅੱਜ ਹੁੰਦਾ।
ਓਏ ਚਲੋ ਆਪਦੇ ਆਪਦੇ ਘਰੇ ਚਲੋ।
ਆ ਨੂਰ ਦਿਖਾ, ਨੂਰ ਛਿੱਲੀ ਗਈ ਸੀ ਕੱਲ, ਦਿਖਾਓ।
ਆਹੋ,
ਆਏ ਤੇਰਾ ਘਰ ਤਾਂ ਇੱਧਰ ਆ, ਤੂੰ ਇੱਧਰ ਚੱਲ।
ਚਲੋ ਉੱਧਰ।
ਤੇਰੀ ਕਿੱਥੇ ਲੱਗੀ ਸੱਟ?
ਚਲੋ ਆਪਦੇ ਆਪਦੇ ਘਰੇ ਚਲੋ।
ਇਹਦਾ ਐਕਸੀਡੈਂਟ ਹੋ ਗਿਆ,
ਉਹ ਛਿੱਲੀ ਗਈ ਉਹ ਤਾਂ। ਓਏ
ਐਕਸੀਡੈਂਟ ਹੋਇਆ ਮੰਮੀ ਦਾ।
ਭਾਈ ਹੋਰ ਨਹੀਂ ਹੈਗਾ ਹੁਣ ਆਇਆ?
ਹੈਂ
ਭਾਈ ਹੋਰ ਨਹੀਂ ਆਇਆ?
ਯਾਰ, ਮੇਰੇ ਸਿਰ ਚੋਂ ਦੇਖੀਏ ਤੇਲ ਜਿਹਾ ਕਿੰਨਾ ਨਿਕਲਿਆ ਨਾ।
ਸਿਰ ਧੋਣ ਵਾਲਾ ਹੋਣਾ।
ਅਸੀਂ ਨੇ ਅੱਜ ਚਿਪਸ ਬਣਾਏ ਸੀ।
ਮੈਂ ਤਾਂ ਕੱਲ ਧੋਤਾ।
ਕੀ ਬਣਾਇਆ ਸੀ?
ਇਹ ਸੱਚ ਕੱਪੜੇ ਲਾਉਣੇ ਮੈਂ।
ਆਂਟੀ ਦੇ ਹੱਥ ਚਿਪਸ ਜੈਸੇ ਕੱਟੇ ਹੋਏ ਆਲੂ, ਪਰ ਉਹ
ਮੈਂ ਧੋਣੇ ਆ, ਕੱਲ ਨੂੰ ਜਾਣਾ ਵਾ।
ਹੈਂ?
ਕੱਲ ਬਣੂਗੇ।
ਮੈਂ ਧੋਣੇ ਆ ਕੱਪੜੇ ਅਜੇ,
ਅੱਛਾ
ਮੈਂ ਤਾਂ ਕਿੱਥੇ ਜਾਣਾ?
ਕੱਲ ਨੂੰ ਜਾਣਾ ਵਾ।
ਗਾਇਸ, ਇੱਥੇ ਖੜ ਕੇ ਆਂਟੀਆਂ ਚੁਗਲੀਆਂ ਕਰਦੀਆਂ ਪਈਆਂ ਨੇ,
ਕੱਲ ਨੂੰ ਜਾਣਾ ਸੀ ਉੱਥੇ।
ਕਿਹਦੇ ਚੁਗਲੀਆਂ ਕਰਦੇ ਆ?
ਚੁਗਲੀਆਂ ਮਤਲਬ ਗੱਲਾਂ ਕਰਦੇ ਪਏ ਆ। ਤੁਹਾਨੂੰ ਆਪਾਂ ਹੁਣ ਬਾਅਦ ਚੋਂ ਮਿਲਦੇ, ਠੀਕ ਹੈ ਜੀ। ਦੋਸਤੋ, ਫਾਈਨਲੀ ਆਪਾਂ ਘਰੇ ਆ ਗਏ। ਇਸ ਘਰੇ ਆ ਕੇ ਮੈਂ ਬਣਾਈ ਹੈ ਚਾਹ, ਮਤਲਬ ਚਾਹ ਬਣੀ ਪਈ, ਥੋੜਾ ਦੁੱਧ ਪਾ ਕੇ, ਥੋੜਾ ਮਿੱਠਾ ਪਾ ਕੇ ਇਹਨੂੰ ਸੈੱਟ ਕੀਤਾ ਵਾ।
ਤੇ ਮਿੱਠਾ ਤਾਂ ਪਹਿਲਾਂ ਹੀ ਇੰਨਾ ਸੀਗਾ।
ਉਹ ਤੁਸੀਂ ਘੱਟ ਪੀਂਦੇ ਹੋ ਯਾਰ ਅੰਮਾ।
ਮੈਂ ਕਿਹੜਾ ਪੀਤੀ ਆ, ਨਾ ਮੈਂ ਉਹ ਕਰੀ ਆ, ਆਪਦੇ ਪੀਣ ਲਈ ਬਣਾਈ ਸੀ।
ਅੱਛਾ
ਚਲ ਆ ਜਾ।
ਚੰਗਾ ਹੀ ਸਹੀ। ਕਿੱਧਰ ਨੂੰ ਚੱਲੀ ਸਵਾਰੀਆਂ?
ਸਵਾਰੀਆਂ ਘੁੰਮਣ ਚੱਲੇ ਆ।
ਕਿੱਥੇ ਚੱਲਾ ਦਿੱਤਾ?
ਘੁੰਮਣ ਚੱਲੇ ਆ, ਘੁੰਮਣ ਚੱਲੇ ਆ, ਘੁੰਮਣ ਚੱਲੇ ਆ।
ਕਹਾਂ ਪੇ? ਨਹੀਂ ਮੁਝੇ। ਅੱਛਾ ਗਾਇਸ, ਜਿਹੜੀ ਕੱਲ ਜਗ੍ਹਾ ਦੀ ਕੱਲ ਗੱਲ ਹੋ ਰਹੀ ਸੀ, ਉਹ ਜਗ੍ਹਾ ਤੇ ਹੀ ਚੱਲੇ। ਅੱਗੇ ਤਾਂ ਹੋ ਜਾ
ਕਿਹੜੀ ਜਗ੍ਹਾ ਤੇ?
ਕਿਤੇ ਨਹੀਂ ਹੁੰਦਾ।
ਫੋਨ ਲਿਆਂਦਾ ਰਿੱਤੇ?
ਹਾਂਜੀ ਹਾਂਜੀ, ਆ ਜਾਓ।
ਗਾਇਸ, ਇੱਧਰ ਦੇਖੋ, ਮੱਥੇ 'ਚ ਕਿੱਡਾ ਟਿੱਕਾ ਲਾਇਆ। ਮੰਦਰ ਜਾ ਕੇ ਆਇਆ?
ਆਹੋ, ਤੇਰੇ ਵਾਂਗੂ ਥੋੜੀ ਆ।
ਬੋਲੋ ਬੋਲੋ ਜੈ ਮਾਤਾ ਦੀ।
ਜੈ ਮਾਤਾ ਦੀ।
ਛੇ
ਮਾਰੂ ਚਪੇੜ ਮੂੰਹ ਤੇ।
ਮਾਰੀ ਜਾ ਮੇਰਾ ਭਾ, ਗੁੱਸਾ ਕਾਹਤੋਂ ਕਰਦਾ? नहीं मम्मी, मेरे ऊपर जाना है तुझको, जाना है तेरे को, मेरे ऊपर से जाना, जा जा, मेरे ऊपर से जाना पड़ेगा, जा मेरी छाती।
ਮਨਿੰਦਰ, ਹੋ ਜਾ ਪਰੇ।
पहले बता कहाँ पे जा रही? चमक चलो।
ਤੇਰੇ ਵਿਆਹ ਦੇ ਕਾਰਡ ਫੜਨ ਚੱਲੀ ਆ।
ਸੱਚੀ ਛਪ ਗਏ?
ਪਰੇ ਹੋ ਜਾ। ਹਾਂ।
ਗਾਇਸ ਦੇਖ ਲਓ, ਮਤਲਬ ਜਿਹੜਾ ਵਿਆਹ ਵਾਲੀ ਗੱਲ ਸੀਗੀ ਉਹ ਸੱਚੀ ਆ, ਝੂਠ ਨਹੀਂ ਗੀ। ਮੈਂ ਸੱਚੀ ਨਹੀਂ ਗੱਲ ਨਹੀਂ ਉਹ ਹੁੰਦਾ।
ਰੌਲਾ ਤਾਂ ਪਹਿਲਾਂ ਸੀ, ਹੁਣ ਤਾਂ ਮਸਲਾ ਬਣ ਗਿਆ ਏ।
ਹੁਣ ਤਾਂ ਮਸਲਾ ਬਣ ਗਿਆ ਏ। ਗਾਇਸ ਕੋਈ ਗੱਲ ਨਹੀਂ, ਵਿਆਹ ਵੀ ਕਰਾ ਲਾਂਗੇ, ਟਾਈਮ ਆਏ। तुझको जाना है, तेरे को जाना है, तेरे को मेरे ऊपर से छाती से जा, मेरी छाती जा जा कर दे ਜਾ, ਫੜੀ ਫੜੀ ਭੱਜ ਕੇ ਫੜ ਫੜ ਰੀਤ
ਮੈਂ ਚਪੇੜ ਮਾਰਨੀ ਮੂੰਹ ਤੇ। ਯਾਰ ਨੰਨੇ ਨਾ, ਮੈਂ ਲੇਟ ਹੋ ਰਹੀ ਆ, ਉਹਨੇ ਟਾਈਮ ਦਿੱਤਾ ਹੋਇਆ ਵਾ।
ਜਾ। ਫਾਈਨਲੀ ਮੰਮਾ ਕਾਰਡ ਲਏ ਨੇ। ਕਿੰਨੇ ਕਾਰਡ ਛਪਾਏ?
ਕਾਰਡ ਹੁਣ ਜਿੰਨੇ ਰਿਸ਼ਤੇਦਾਰ ਬੁਲਾਉਣੇ ਉਹਨੇ ਹੀ ਛਪਾਉਣੇ।
ਅਨਨੋਨ ਵੀ ਆ ਸਕਦੇ ਆ?
ਨਹੀਂ।
ਅਨਨੋਨ ਤਾਂ ਬੁਲਾਓ ਯਾਰ।
ਕਿਉਂ?
ਮਜ਼ਾ ਫੇਰ ਹੀ ਆਉਂਦਾ ਹੁੰਦਾ।
ਅੱਗੇ ਥੋੜਾ ਖਵਾਇਆ ਲੋਕਾਂ ਨੂੰ।
ਕਾਰਡ ਆ ਗਏ ਵੈਸੇ? ਆਹ ਥੱਲੇ ਦੇਖ ਲਓ, ਡੱਬਾ ਖੁੱਲੀ ਜਾਂਦਾ ਕਾਰਡਾਂ ਵਾਲਾ।
ਬਹੁਤ ਹੀ ਸੋਹਣਾ, ਬੜਾ ਬੜਾ ਹੀ ਸੋਹਣਾ।
ਆ ਦੇਖ ਲਓ ਗਾਇਸ, ਇਹਦੇ ਤੇ ਉੱਥੋਂ ਡਬਲ ਹੋ ਗਿਆ। ਇਹਦੇ ਚ ਲੋਕ ਹੀ ਅਨਨੋਨ ਆਉਣਗੇ।
ਤਾਂ ਹੀ ਤੁਸੀਂ ਕਿਹਾ।
ਇਹਦੇ ਚ ਅਨਨੋਨ ਲੋਕ ਹੀ ਇਨਵਾਈਟਡ ਨੇ।
ਗਾਇਸ ਦੇਖੋ।
ਆ ਜਲਦੀ ਜਲਦੀ ਸਕੈਨਰ ਆ ਸਕੈਨ ਕਰ ਲਓ ਕੋਡ।
ਬਾਰਕੋਡ।
ਇਹਦੇ ਨਾਲ ਕੀ ਹੋਊਗਾ?
ਬਾਰਕੋਡ ਸਕੈਨ ਕਰਕੇ ਜਲਦੀ ਜਲਦੀ
ਫੋਲੋ ਕਰੋ।
ਫੋਲੋ ਕਰ ਲਓ, follow guys. This is my work and this is my personal
also work. Guys, ਆ ਦੇਖੋ ਕਿੰਨੇ ਸਾਰੇ, ਅੰਮਾ ਫੜਿਓ।
ਇਹੀ ਮਸਲਾ ਸੀ।
ਹੁਣ ਤਾਂ ਰੌਲਾ ਬਣ ਗਿਆ।
ਹੁਣ ਤਾਂ ਰੌਲਾ ਬਣ ਗਿਆ। ਹੁਣ ਰੌਲਾ ਇਹਦਾ, ਹੁਣ ਰੌਲਾ ਵੰਡਣ ਦਾ ਬਣ ਗਿਆ ਏ।
ਇੱਕ ਮਿੰਟ ਫੜੋ ਤੁਸੀਂ। ਗਾਓ ਗਾਣਾ।
ਇਹ ਹੁਣ ਨਹੀਂ ਇਹਨੂੰ ਫਿਕਰ ਨਹੀਂ।
ਗਾਓ ਗਾਣਾ।
ਰੌਲਾ ਤਾਂ ਪਹਿਲਾਂ ਸੀ, ਹੁਣ ਤਾਂ ਮਸਲਾ ਬਣ ਗਿਆ।
ਦਰਿਆ ਸੁਣ।
ਅੱਛਾ।
ਜਦੋਂ ਤੱਕ ਨੱਚੇਂਗੀ ਤੂੰ ਵਾਰੀ ਜਾਊਗਾ ਨੋਟ, ਤੇਰੇ ਜੀਜੇ ਦਾ ਤਾਂ ਹਿੱਲ ਗਿਆ ਦਿਮਾਗ ਸਾਲੀਏ।
ਹਿੱਲ ਗਿਆ।
ਕਿੰਨੇ ਚਾਹੀਦੇ? ਜਿਹੜਾ ਬੰਦਾ ਮੇਰੇ ਨਾਲ ਵਿਆਹ ਕਰਾਊਗਾ ਨਾ, ਬਸ ਇੰਨਾ ਕੁ ਹੋਵੇ ਵੀ ਇੰਨੇ ਕੁ ਪੈਸੇ ਹੋਣ ਇੱਕ ਵਾਰ ਚ 500 ਰੁਪਏ।
ਭਰਿਆ ਹੀ ਪਿਆ ਤੇ।
ਏਦਾਂ ਥੱਦੀਆਂ ਦੀ ਥੱਦੀਆਂ ਆਉਣ।
ਕੁਛ ਕਰਨਾ ਪੈਣਾ ਪੁੱਤ, ਐਵੇਂ ਤੈਨੂੰ ਕੁਛ।
ਇੰਨੇ ਪੈਸੇ ਲਈ ਤਾਂ ਬਲੈਕ ਹੀ ਹੋਊ।
ਨਾ ਭਰਾਵਾ, ਉਹਦੇ ਤੋਂ ਤਾਂ ਰੱਬ ਬਚਾਈ ਰੱਖੇ। ਉਹ ਤਾਂ ਉਹ ਕਿਹੜਾ ਗਾਣਾ ਮਾ, ਪਹਿਲੀ ਚੀਜ਼ ਆਈ ਆਂ ਤੂੰ ਜੱਟ ਦੀ ਬਲੈਕ ਲਾਈਫ ਵਿੱਚ ਗੋਰੀਏ, ਪਹਿਲੀ ਚੀਜ਼ ਆਈ ਆਂ ਤੂੰ ਚਿੱਟੇ ਰੰਗ ਦੀ। ਮੈਨੂੰ ਕੋਈ ਕੋਈ ਗਾਣਾ ਹੀ ਚੇਤੇ ਹੁੰਦੇ ਆ, ਬਸ ਇੱਕੋ ਲਾਈਨ ਯਾਦ ਹੁੰਦੀ ਹੈ।
ਅੱਗੇ ਅਸੀਂ ਹੈਗੇ ਆ ਨਾ। ਅੱਗੇ ਅਸੀਂ ਹੈਗੇ ਆ ਨਾ।
ਖਾਨਾ ਪੂਰਤੀ ਲਈ।
ਮੰਮੀ, ਮੰਮੀ, ਦੱਸ ਕਿਹਦੀ ਕੰਧ ਦੇ ਉੱਤੇ ਫੋਟੋ ਟੰਗਣੀ, ਦੱਸ ਕਿਹਦੀ ਜਾਨ ਮੰਗ ਪਾਣੀ ਮੰਗਣੀ, ਦੱਸ ਕਿਹੜਾ ਬਿੱਲੋ ਸੁਨਿਆਰਾ ਲੁੱਟਣਾ।
ਨਹੀਂ, ਅਸੀਂ ਨਹੀਂ ਲੁੱਟਣਾ ਯਾਰ। ਸ਼ੀਸ਼ਾ ਆ, ਕੈਮਰਾ ਸਾਫ਼ ਕਰ ਲਿਆ ਕਰ।
ਗੱਲ ਸਾਫ਼, ਤੁਹਾਨੂੰ ਪਤਾ ਜਦ ਅਸੀਂ ਟੈਟੂ ਬਣਾਉਣ ਗਏ ਸੀ ਨਾ, ਤੇ ਉਦੋਂ ਉੱਥੇ ਵੀਰਾ ਪਤਾ ਕਹਿੰਦਾ ਚੀਮੇ ਬਾਈ ਦਾ ਟੈਟੂ ਗਾਣਾ ਲਾ ਦੇ।
ਹਾਂ,
ਬਾਈ ਮਨਵੀਰ ਕਹਿੰਦਾ ਚੀਮੇ, ਮੈਂ ਕਿਹਾ ਪੰਪ ਚ ਕਰ, ਕਹਿੰਦਾ ਪੰਪ ਚ ਨਾ ਆਈਂ। ਮੈਂ ਕਿਹਾ ਕਿਉਂ?
ਕੀ ਗਾਣਾ ਲਾਇਆ ਸੀ ਚੀਮੇ ਦਾ? ਕਿਹੜਾ ਗਾਣਾ ਲਾਇਆ ਸੀਗਾ?
ਆਹੀ।
ਟਰੰਪ।
ਨਹੀਂ, ਨਹੀਂ।
ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ।
ਤੈਰਦੇ ਕਰੋਕੋਡਾਈਲ ਨੇ, ਉਹਨਾਂ ਪਾਣੀਆਂ ਚੋਂ ਲੰਘ ਕੇ ਵੀ ਆਉਣਾ ਪੈਂਦਾ ਏ, ਆਲਾ ਗਾਣਾ ਲਾਇਆ ਸੀਗਾ। ਪੁਲਿਸ, ਪੁਲਿਸ ਵਾਲੇ
ਉਹੀ ਆਈ ਸੀਗਾ, ਮਾੜੇ ਕੰਮਾਂ 'ਚ ਮੇਰੇ ਨਾਲ ਪੁਲਿਸ ਰਲੀ।
ਯਾਰ, ਇਹ ਤਾਂ ਬਹੁਤ
ਮੈਨੂੰ ਤਾਂ ਹੁਣ ਪਤਾ ਲੱਗਾ ਗਾਣੇ ਗੁਣਿਆਂ ਜਾਂਦਾ, ਮੈਨੂੰ ਤਾਂ ਇਹੋ ਜਿਹੇ ਗਾਣੇ ਆਉਂਦੇ ਹੀ ਨਹੀਂ ਸੀ।
ਦਿਖਾ ਯਾਰ,
ਦੇਖ ਕਿੰਨੀ, ਦੇਖ ਥੱਦੀਆਂ ਕਿੰਨੀਆਂ, ਇੱਕ, ਇਹ ਗਾਇਸ ਆ ਛੇ ਥੱਦੀਆਂ ਨੇ, ਦੇਖੋ।
ਮਤਲਬ ਇਹ ਦੇਖੀ 1000 ਕਾਰਡ ਹੋਊਗਾ।
ਗਿਣ ਕੇ ਦੇਖੀਂ।
ਤਿੰਨ ਤੇ ਤਿੰਨ ਛੇ। ਲਾ, ਕੱਲਾ ਕੱਲਾ ਤੂੰ ਗਿਣ ਲੇਂਗੀ 1000 ਭੈਣੇ, ਥੋੜੇ ਨਹੀਂ ਗਿਣਨੇ, 1000 ਪੂਰਾ। ਵੀ ਛੇ ਦੱਥੀਆਂ ਨੇ ਤੇ ਇੱਕ ਚ ਕਿੰਨੇ ਕਾਰਡ ਹੋਣਗੇ? ਆਪਾਂ ਕਿਹੜਾ ਕਦੇ ਗਿਣੇ ਆ ਨਾ, ਭਲਾ ਧੋਖੇ ਕਰਦੇ ਹੋਣ। ਨਹੀਂ, ਤੈਨੂੰ ਕੱਢਣਾ ਨਹੀਂ ਆਇਆ, ਵੱਡਾ ਆੜ੍ਹਤੀਆ।
ਉਹ ਆ ਬੰਦ ਕਰਕੇ ਨਾ ਟਾਈਮ ਲੈਪਸ ਲਾ ਦੋ।
ਮੈਨੂੰ ਨਹੀਂ ਲਾਉਣਾ ਆਉਂਦਾ, ਆਪੇ ਲਾ ਦੇ।
ਦੋਸਤੋ, ਗਿਣ ਲਿਆ, 160 ਨੇ ਇੱਕ
ਇੱਕ ਦੇ ਵਿੱਚੋਂ 160 ਨਿਕਲੇ ਇੱਕ ਦੇ।
ਗਾਇਸ, ਆਹ ਦੇਖੋ ਕੀ ਨਿਕਲਿਆ ਵਿੱਚ।
ਸਾਡਾ ਪਿਆਰਾ ਸਵੀਟ ਸ਼ਾਪ।
ਪਿਆਰਾ ਸਵੀਟ ਸ਼ਾਪ।
ਇਹ ਤੇਰਾ ਸਵੀਟ ਸ਼ਾਪ ਕਿਹੜਾ ਹੈ?
ਗਾਇਸ, ਇਹ ਬਰੀਵਾਲ ਖੁਰਦ ਚ ਆ, ਸਮਰਾਲਾ ਰੋਡ, ਨੇੜੇ ਪੈਟਰੋਲ ਪੰਪ। ਦੇਖਦੇ ਹਾਂ ਕਿਹੜਾ ਜ਼ਿਆਦਾ ਪਹਿਲਾਂ ਸਕੈਨ। ਗਾਇਸ, ਮੈਨੂੰ ਨਹੀਂ ਪਤਾ ਕਿਹੜਾ, YouTube ਦਾ ਸਕੈਨ ਕੀਤਾ।
YouTube ਵਾਲਾ ਚੱਕਿਆ।
ਦੁਬਾਰਾ ਕਰਕੇ ਦੇਖ।
ਦੁਬਾਰਾ ਕੀਤਾ ਵਾ, ਇੰਸਟਾਗ੍ਰਾਮ ਦਾ ਕਰਦੇ ਹਾਂ। ਹੁਣ ਇੰਸਟਾ ਖੁੱਲੂਗਾ। ਕੁਛ ਹੋਰ ਨਾ ਖੁੱਲ ਜਾਵੇ। ਇੰਸਟਾ, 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 ਇੰਸਟਾ। ਆ ਖੁੱਲ ਗਿਆ।
ਆਈਡੀ ਵੀ ਖੁੱਲੀ ਆਈਡੀ।
ਵੈਸੇ ਉਦੋਂ ਉਹਨਾਂ ਨੇ ਚੈੱਕ ਕਰਕੇ ਫੇਰ ਹੀ ਲਾਏ ਸੀਗੇ। ਕਹਿੰਦੇ ਪਹਿਲਾਂ ਅਸੀਂ ਆਪਦੇ ਫੋਨਾਂ ਤੇ ਖੋਲ ਕੇ ਦੇਖਦੇ ਆਂ ਸਕੈਨਰ। ਗਾਇਸ, ਤੁਸੀਂ ਵੀ ਆ ਲਓ ਸਕੈਨਰ, ਸਕੈਨ ਕਰ ਲਓ। ਆ ਲਓ, ਕਾਰਡ ਸਕੈਨ ਕਰ ਲਓ, ਕਰ ਲਓ ਸਕੈਨ, ਸਕਰੀਨਸ਼ਾਟ।
ਗਾਇਸ, 10K ਕਰਾ ਦਿਓ ਜਲਦੀ ਜਲਦੀ।
ਜਲਦੀ ਜਲਦੀ। ਦੇਖੋ, ਦੋਨੇ ਜਗ੍ਹਾ 10K ਹੋਣ ਵਾਲੇ ਆ, ਇੰਸਟਾਗ੍ਰਾਮ ਤੇ ਵੀ ਤੇ YouTube ਤੇ ਵੀ। ਦੇਖਦੇ ਆ ਪਹਿਲਾਂ ਕਿਹਦੇ ਚ ਕਰਦੇ ਆ ਤੁਸੀਂ।
ਪਹਿਲਾਂ ਕਿੱਥੇ ਹੁੰਦਾ। ਜੈ ਮਾਤਾ ਦੀ।
ਹਾਏ।
ਜੈ ਮਾਤਾ ਦੀ।
ਮੇਰੇ ਚ ਭੂਤਾਂ ਨਹੀਂ ਜਿਹੜੇ ਕੱਢਣ ਲੱਗੇ।
ਹਾਲੇਲੂਇਆ।
ਹਾਲੇਲੂਇਆ।
ਭੂਤਾਂ ਤਾਂ ਬਾਹਰ ਫਿਰਦੀਆਂ।
ਹਾਲੇਲੂਇਆ।
ਸੌਂਦੀਆਂ।
Hallelujah, hallelujah.
ਉੱਥੇ ਵੀ ਮੈਂ ਦੋ ਤਿੰਨ ਜਗ੍ਹਾ ਰੱਖ ਲੂੰਗੀ ਨਾ, ਥੋੜੇ ਜਿਹੇ ਡੱਬੇ 'ਚ ਰੱਖ ਲੂੰਗੀ, ਥੋੜੇ ਜਿਹੇ ਸੀਟ ਤੇ ਰੱਖ ਲੂੰਗੀ, ਕੁਛ ਉੱਥੇ ਉਹਨੂੰ ਦਊਂਗੀ ਵੰਡਣ ਨੂੰ।
ਪਾਰਕਿੰਗ ਵਾਲੇ।
ਪਾਰਕਿੰਗ ਵਾਲੇ ਤਾਂ ਵਿਚਾਰੇ ਕਹਿੰਦੇ ਆ, ਕਹਿੰਦੇ ਸਾਨੂੰ ਮੈਡਮ
ਗਲਤ ਆ, ਗਲਤ ਆ, ਗਲਤ ਆ। ਪਹਿਲਾਂ ਸਾਈਡ ਵਾਲੇ ਕਰ, ਪਹਿਲਾਂ ਸਾਈਡ ਵਾਲੇ ਬੰਦ ਕਰ।
ਆ ਲੈ ਫੜ, ਉਹਦੇ 'ਚ ਰੱਖ ਦੇ ਅਲਮਾਰੀ 'ਚ ਇਹਨੇ। ਦੇਖ ਲੈ ਕਾਰਡ, ਇਹੀ ਆ ਬਸ।
ਲੈ ਦੇ ਕਾਰਡ।
ਤੇ ਗਾਇਸ, ਹੁਣ ਇਹਨਾਂ ਨੂੰ
ਲੈ ਦੇ ਕਾਰਡ। ਹੁਣ ਅਸੀਂ ਇਹੀ ਵੰਡਣੇ ਆ ਅਸੀਂ ਤਾਂ ਬਸ।
ਹੁਣ ਮੈਂ ਚਾਹ ਬਣਾਉਣ ਲੱਗਾ ਵਾਂ।
ਮੈਂ
ਚੱਲ ਮੈਨੂੰ।
ਆ ਜਾ ਗਾਇਸ, ਮੈਂ ਭਾਂਡੇ ਧੋਣਾ ਵਾ।
ਗਾਇਸ, ਚੱਲ ਵੀ ਕੁਛ ਲਿਆ ਕੇ ਦੇ ਖਾਣ ਨੂੰ।
ਮੈਂ ਦੇਖੀ ਵਲੌਗ ਕੰਟੀਨਿਊ ਆ। ਬੰਦਾ ਕਰੀ ਫਿਰ ਇੱਧਰ। ਮੈਂ ਇੱਧਰ ਨੂੰ ਚੱਲਾ ਲਿਆ ਵਾਂ।
ਕੋਈ ਨਾ, ਮੈਂ ਆਪੇ ਲੈ ਆਉਂਗਾ। ਲੋ ਗਾਇਸ, ਹੁਣ ਆਪਾਂ ਤੁਹਾਨੂੰ ਸੋ ਗਾਇਸ, ਹੁਣ ਆਪਾਂ ਫ੍ਰੀ ਹੋ ਗਏ ਆ ਤੇ ਆਪਾਂ ਰੋਟੀ
ਗਾਇਸ, ਰੋਟੀਆਂ ਖਾਧੀਆਂ ਨਹੀਂ, ਕੜ੍ਹੀ ਪਈ ਆ, ਚਟਣੀ ਬਣਾਈ ਪਈ ਆ, ਪਰ ਹਜੇ ਰੋਟੀਆਂ ਖਾਧੀਆਂ ਨਹੀਂ ਆ ਕਿਉਂਕਿ ਮੈਨੂੰ ਭੁੱਖ ਨਹੀਂ ਸੀਗੀ, ਮੈਂ ਮਿੱਠੇ ਚੌਲ ਖਾ ਲਏ ਸੀ। ਹਾਏ।
ਹਾਂਜੀ ਗਾਇਸ।
ਤੂੰ ਖਾ ਲਈ ਰੋਟੀ? ਇਹਨਾਂ ਨੇ ਪਤਾ ਨਹੀਂ ਕੀ ਖਾਧਾ।
ਤੇ ਆਪਾਂ ਗਾਇਸ ਹੁਣ ਆਪਾਂ ਲੱਗੇ ਗਾਇਸ ਸੌਣ। ਤੇ ਆਪਣੇ ਅੱਜ ਦੇ ਵਲੌਗ ਵਿੱਚ ਇੰਨਾ ਹੀ। ਜੇ ਵਧੀਆ ਲੱਗਿਆ ਹੋਵੇ
ਆਉਂਦੇ ਤੋਂ ਕਰਾ ਕੇ ਲੈ ਆਂਦਾ। ਕੱਲ੍ਹ ਨੂੰ ਆਪਾਂ ਜਾਣਾ ਕਿਤੇ
ਘੁੰਮੀ ਘੁੰਮੀ ਕਰਨ। ਸੋ ਆਪਾਂ ਤੁਹਾਨੂੰ ਉੱਥੇ ਜਾ ਕੇ ਮਿਲਾਂਗੇ। Bye bye.
Bye bye.